ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਗੁਰੂ ਲਾਡੋ ਰੇ ਪ੍ਰਗਟ ਹੋਈ ਗੁਰਿਆਈ ਬਾਰੇ ਦੱਸਣ ਜਾ ਰਹੀ ਹਾਂ ਸ੍ਰੀ ਅਮਰਿਤ ਸਾਹਿਬ ਦੀ ਪਾਵਨ ertidੇ ਪੇਰੀ ਮੇਰੀ ਪੀੜੀ ਦੇ ਸੰਗਾਂ ਨੂੰ ਪ੍ਰਗਟ ਕਰਨ ਪਿੱਛੋਂ ਗੱਲ ਪੰਜਨ ਜੋਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੇਵੀਂ ਜੋਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 1644 ਈਸਵੀ ਵਿੱਚ ਸ੍ਰੀ ਕੀਰਤਪੁਰ ਸਾਹਿਬ ਵਿੱਚ ਜੋਤੀ ਜੋਤਿ ਮਾ ਗਏ ਉਸ ਵੇਲੇ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕੀ ਜੀ ਅਤੇ ਸੁਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ ਜੋਕਾ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਵਿਖੇ ਪਿਤਾ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸ ਗਏ। ਹਨ ਉੱਥੇ ਗੁਰੂ ਜੀ ਗ੍ਰਹਿਸਤੀ ਦੇ ਧਰਮ ਨੂੰ ਨਿਭਾਉਂਦੇ ਹੋਏ ਵੀ ਅਧਿਆਤਮਕ ਰੰਗ ਵਿੱਚ ਰੰਗ ਰਹਿੰਦੇ। ਉਹ ਬਲਦੀ ਨਿਰਮਰਤਾ, ਦਇਆ ਤੇ ਨਿਰਮਲਤਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ। ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ, ਜਹਰੀ, ਨਿਰਵਿਕਾਰ ਪਰ ਆਧੁਨਿਕ ਚੰਗਤ ਨਾਲ ਭਰੀ ਹੋਈ। ਸ਼੍ਰੀ ਤੇਗ ਬਹਾਦਰ ਸਾਹਿਬ ਛੋਟੀ ਉਮਰੇ ਹੀ ਆਪਣੀ ਦੀ ਫਾਨ ਤੇਗ ਦੇ ਜੋਰ ਨੇ ਵਿਖਾ ਦਿੱਤੇ ਹਨ ਪਰ ਉਹ ਆਪਣੇ ਬਚਪਨ ਦੇ ਨਾਮ ਉਹਨਾਂ ਸਾ ਤਿਆਗ ਦੀ ਮੂਰਤ ਸਨ ਅਤੇ ਅਧਿਆਤਮਕ ਸੂਚਮ ਵਿੱਚ ਲਬਰੇਜ ਤੇ ਅੰਤਰ ਬੀਤੀ ਵਿੱਚ ਲੀਨ ਰਹਿੰਦੇ ਸਨ ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਿਲੇਪ ਸਨ ਉਹਨਾਂ ਦਾ ਨੇਮ ਹੀ ਦਾਨ ਪੁੰਨ ਤੇ ਭక్తి ਬਣ ਚੁੱਕਾ ਸੀ ਤੇ ਕਿਰਤ ਪੁਰ ਸਾਹਿ ਤੋ ਬਕਾਲੇ ਆ ਕੇ ਉਹ ਜਿਆਦਾ ਸਮਾਂ ਘੋੜੇ ਵਿੱਚ ਪੱਕੀ ਹੀ ਕਰਦੇ ਸਨ ਇਹ ਸੂਚੀ ਪੱਕੀ ਦੀ ਉਹਨਾਂ ਨੂੰ ਵਿਖ ਦੇ ਅਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ ਗੁਰੂ ਦੀ ਜੋਤ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਰਾਏ ਕਰੇ ਬੱਚਾ ਜਤ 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 ਤੇ ਫਿਰ ਸ੍ਰੀ ਗੁਰੂ ਹਰ ਰਾਏ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ 3 ਮਾਰਚ 1620 ਇਸ ਲਈ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ ਬੱਬ ਬਕਾਲੇ ਇਹਨਾਂ ਸ਼ਬਦਾਂ ਦਾ ਰਹਸਮਈ ਸੰਦੇਸ਼ ਦੇ ਕੇ ਅਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਹੋਇਆ ਸੀ ਅਤੇ ਗੁਰੂ ਘਰ ਦੀ ਨੌਵੀਂ ਜੋਤ ਨੂੰ ਮਿਲਣ ਲਈ ਦਿਲ ਉਤਸੁਕਤਾ ਨਾਲ ਤਰਕਣ ਲੱਗੇ ਸਨ ਉਧਰ ਨਗਰ ਬਕਾਲੇ ਅੰਦਰ ਪਰਮ ਦਾ ਪਰਦਾ ਪੈ ਗਿਆ ਸੀ ਬਾਈ ਮੰჯੀਆਂ ਝੂਠੀਆਂ ਲੱਗ ਗਈਆਂ ਵੇਖੀ ਆਪਣੇ ਆਪ ਨੂੰ ਗੁਰੂ ਕਹਿ ਲੱਗੇ ਸਭ ਤੋਂ ਵੱਡੇ ਦਾਵੇਦਾਰ ਬਾਬਾ ਤੀਰਮਨ ਸਿੰਘ ਜਿਨ੍ਹਾਂ ਦੇ ਕੋਲ ਆਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਾਤਨ ਬੀਨ ਵੀ ਸੀ ਦੂਜੇ ਪਾਸੇ ਬਾਬਾ ਰਾਮ ਰਾਏ ਅਤੇ ਪ੍ਰਿਥੀ ਚੰਦ ਦੇ ਪ੍ਰਿਥੀ ਚੰਦ ਦੇ ਬਸਰ ਜੀ ਆਪਣੇ ਹੱਕ ਜਤਾਉਣ ਲੱਗ ਪਏ ਹੀ ਹੈ ਰਾਣ ਪਰੇਸ਼ਾਨ ਹੋ ਗਈ ਕੌਣ ਹੈ ਸੱਚਾ ਗੁਰੂ ਕੀ ਪਛਾਣ ਹੋਵੇ ਨੌਵੀਂ ਜੋਤ ਦੀ ਉਸ ਵੇਲੇ ਦਿੱਲੀ ਦੀ ਸੰਗਤ ਵੀ ਅਗਸਤ ਸਤੰਬਰ 1664 ਇਸਵੀ ਵਿੱਚ ਬਕਾਲੇ ਪਹੁੰਚੀ ਉਹਨਾਂ ਦੇ ਨਾਲ ਇੱਕ ਸਿੱਖ ਆਇਆ ਭਾਈ ਮੱਖਣ ਚਾ ਲਬਾਣਾ ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਵੀ ਰਿਹਾ ਸੀ ਅਤੇ ਦਿੱਲੀ ਗੁਰੂ ਸਹਿਬਾਨ ਦਾ ਸੇਵਕ ਸੀ ਇੱਕ ਵਾਰ ਉਸ 10 ਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ ਉਸ ਲਈ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ ਜੇ ਬਚਿਆ ਮਾਲਤ ਬਾਬ ਸਾਰਾ ਤਾਂ 500 ਸੋਨੇ ਦੀਆਂ ਮੋਹਰਾਂ ਬਸਵੰਦ ਭੇਟ ਕਰਾਂਗਾ ਕੀਤੀਆਂ ਅਰਦਾਸਾਂ ਗੁਰੂ ਨਾਨਕ ਦੇ ਦਰ ਉੱਪਰ ਪ੍ਰਵਾਨ ਹੋਈਆਂ ਤੇ ਜਹਾਜ਼ ਬਚ ਗਿਆ ਸ੍ਰੀ ਮਨ ਉਸ ਦਾ ਗੁਰੂ ਨੂੰ ਮਿਲਣ ਲਈ ਪੂਰ ਬੇਕਰਾਰ ਹੋ ਗਿਆ ਅਕਤੂਬਰ 1664 ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਬਕਾਲੇ ਪਹੁੰਚਿਆ ਹਰੇਕ ਦੱਬੀ ਗੁਰੂ ਬਣ ਬੈਠੇ ਨੂੰ ਸੋਨੇ ਦੀਆਂ ਪੰਜ-ਪੰਜ ਮੋਹਰਾ ਭੇਟ ਕਰਕੇ ਆਪ ਮਿਲਿਆ ਪਰ ਕਿਸੇ ਵੀ ਸਬੰਧ ਦੀ ਗੱਲ ਨਾ ਕੀਤੀ ਤੇ ਉਸ ਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ ਖੋਜ ਕਰਦਿਆਂ ਆਖਿਰ ਲੋਕਾਂ ਨੇ ਉੱਧਰ ਜਾ ਕੇ ਕਿਹਾ ਹਾਂਜੀ ਬੇਟਾ ਉੱਧਰ ਉਹ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਜਦੋਂ ਉਸਨੇ ਗੁਰੂ ਜੀ ਦੇ ਦਰ ਦੇ ਦਰਸ਼ਨ ਕੀਤੇ ਚਿਹਰਾ ਸ਼ਾਂਤ ਤੇ ਅਡੋਲ ਸੀ ਪੰਜ ਮੋਹਰਾਂ ਦਾ ਮੱਥਾ ਟੇਕ ਦਿੱਤਾ ਸੁਣ ਕੇ ਨਵੀਰਤ ਕਰਨ ਲਈ ਸਤਿਗੁਰਾਂ ਨੇ 500 ਮੋਹਰਾਂ ਦਾ ਦਸਵੰਦ ਦਾ ਜ਼ਿਕਰ ਕੀਤਾ ਮੁਕਿਆ ਸ਼ੰਕਾ ਚਿਹਰੇ ਤੇ ਚਮਕ ਆ ਗਈ ਸੁਣ ਹੁਕਮ ਗੁਰੂ ਜੀ ਦਾ ਉਹ ਗਦਗਦ ਹੋਇਆ ਉਸ ਦਿਨ ਅੰਦਰੋਂ ਇੱਕ ਹੁਲਾਰੇ ਗੂੰਜ ਨਿਕਲੀ ਗੁਰੂ ਲਾਦੋਰੇ ਗੁਰੂ ਲਾਦੋਰੇ ਸੱਚਾ ਗੁਰੂ ਮਿਲ ਗਿਆ ਸੱਚਾ ਗੁਰੂ ਲੱਭ ਗਿਆ ਉਸ ਸਮੇਂ ਜੋ ਦਿੱਲੀ ਦੀ ਸੰਗਤ ਵੱਲੋਂ ਗੁਰਿਆਈ ਲਈ 5 ਪੈਸੇ ਤੇ ਨਾਰੀਅਲ ਭੇਜੇ ਗਏ ਸਨ ਭੇਟ ਕੀਤੇ ਗਏ ਬਾਬਾ ਗੁਰਦਿੱਤਾ ਜੀ ਨੇ ਇਹ ਗੁਰਬਖਸ਼ੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰ ਦਿੱਤੀ ਤੇ ਸਾਰੀ ਸੰਗਤ ਨੇ ਬਰੇ ਸਤਕਾਰ ਨਾਲ ਮੱਥਾ ਟੇਕਿਆ ਪਰ ਉਧਰ तीरਮਲ ਇਹ ਸੱਚ ਸਹਾਰਾ ਨਾ ਸਕਿਆ ਉਹ ਆਪਣੇ ਇੱਕ 시ਹਾ ਮਸੰਦ ਰਾਹੀ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜ਼ਬਰਨ ਲੋਟੜ ਡਰੇ ਲੈ ਗਏ ਅਤੇ ਗੁਰੂ ਜੀ ਉੱਤੇ ਗੋਲੀ ਚਲਵਾਈ ਪਰ ਗੋਲੀ ਛੂਕੇ ਕੋਲੋਂ ਲੰਘ ਗਈ ਮੱਖਣਾ ਅਤੇ ਉਸਦੇ ਸਾਥੀਆਂ ਨੇ تیرਮਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ ਪਰ ਗੁਰੂ ਜੀ ਨੇ ਆਦੀ 시ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀ ਸਮੇਤ ਸਾਰਾ ਕੀਮਤੀ ਸਮਾਨ ਤੀਰਮਲ ਨੂੰ ਵਾਪਸ ਕਰ ਦਿੱਤਾ ਉਹਨਾਂ ਦਾ ਹਿਰਦਾ ਹਰ ਵੇਲੇ ਦਇਆ ਤੇ ਈਮਾਨ ਨਾਲ ਭਰਪੂਰ ਰਹਿੰਦਾ ਵਿਰੋਧੀਆਂ ਦੀਆਂ ਚਾਲਾਂ ਨਾਕਾਮ ਰਹੀਆਂ ਅਤੇ ਦਿੱਲੀ ਦੇ ਤਖਤ ਤੇ ਹਾਲਾਤ ਵੀ ਬਦਲੇ ਇਸ ਹਾਲਾਤ ਵਿੱਚ 1965 ਈਸਵੀ ਦੇ ਅੰਤ ਵਿੱਚ ਗੁਰੂ ਜੀ ਸ੍ਰੀ ਅਮਰਤ ਸਹਿਬ ਤੋਂ ਬਾਬਾ ਬਕਾਲਾ ਹੁੰਦੇ ਹੋਏ ਸ੍ਰੀ ਕਿਰਤਪੁਰ ਸਾਹਿਬ ਆ ਗਏ ਸ੍ਰੀ ਅਮਰਤ ਸਹਿਬ ਸਾਹਿਬ ਵਿਖੇ ਨਵੇਂ ਪਾਸ਼ਾ ਜੀ ਦੇ ਪੁੱਜਨ ਮੌਕੇ ਉਹਨਾਂ ਨੂੰ ਕੀ ਜਿਦੜ ਬਾਅਦ ਸਾਹਿਬ ਦੇ ਸੁਆਸ ਸਾਹਿਬ ਅਤੀਤ ਬੰਦ ਨਹੀਂ ਤੇ ਬੁਨੀ ਸਾਹਿਬ ਕਿਨਾਂ ਇਹ ਵੀ ਬਾਦ ਤੋਂ ਬਾਹਰੋਂ ਹੀ ਕਰਦੇ ਕਰਕੇ ਸੋ ਏਸੀ ਮਿਰਜਾ ਜਨ ਸਕੂਲ ਦੇ ਵਿਦਿਆਰਥੀਆਂ ਵੱਲੋਂ ਦੂਸਰੇ ਦਿਨ ਗੁਰੂ ਤੇਗ ਬਹਾਦਰ ਜੀ ਦੀ ਸਾਖੀ ਗੁਰੂ ਲਾਧੂਰੇ ਨਾਲ ਸੰਬੰਧਿਤ ਵਿਦਿਆਰਥੀਆਂ ਨੂੰ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਮੱਖਣ ਸ਼ਾਲ ਬਾਣੇ ਨੇ ਗੁਰੂ ਤੇਗ ਬਹਾਦਰ ਜੀ ਦੀ ਪਰਖ ਕਰਕੇ ਤੇ ਉਹਨਾਂ ਨੂੰ ਨਵੇਂ ਗੁਰੂ ਦੇ ਰੂਪ ਵਿੱਚ ਸੰਗਤਾਂ ਸਾਹਮਣੇ ਪੇਸ਼ ਕੀਤਾ ਸੋ ਇਸ ਤਰ੍ਹਾਂ ਆਪਾਂ ਕੱਲ੍ਹ ਤੀਸਰੇ ਦਿਨ ਫਿਰ ਜਰਿਆਤਾਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਪਰੇਸ਼ਾਨਾ ਪਾਵਾਂਗੇ ਸੋ ਧੰਨਵਾਦ ਜੀ